ਧਨਾਸਰੀ ਮਹੱਲਾ ਪੰਜਵਾ। ਛਡਾਇ ਲੀਓ ਮਹਾ ਬਲੀ ਤੇ ਅਪਨੇ ਚਰਨ ਪਰਾਤਿ। ਏਕ ਨਾਮ ਦੀਓ ਮਨ ਮੰਤਾ ਬਿਨਸ ਨ ਕਤਹੁ ਜਾਤ। ਛਡਾਇ ਲੀਓ ਮਹਾ ਬਲੀ ਤੇ ਅਪਨੇ ਚਰਨ ਪਰਾਤਿ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਧਨਾਸਰੀ ਦੇ ਵਿੱਚ, ਅੰਗ ਛੇ ਸੌ ਇਕਿਆਸੀ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਛਡਾਏ ਲਿਓ ਮਹਾਬਲੀ ਤੇ, ਅਰਥਾਤ ਕਿ ਸਾਡੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਮਹਾਬਲੀ ਮਾਇਆ ਤੋਂ, ਬਹੁਤ ਬਲਵਾਨ ਮਾਇਆ ਤੋਂ ਛਡਾ ਲਿਆ। ਕਿਵੇਂ? ਮਹਾਰਾਜ ਕਹਿੰਦੇ ਆਪਣੇ ਚਰਨ ਪਰਾਤ, ਆਪਣੇ ਚਰਨਾਂ ਦੇ ਵਿੱਚ ਪਾ ਕੇ, ਆਪਣੇ ਚਰਨਾਂ ਦੇ ਵਿੱਚ ਡੇਕ ਕੇ ਕਹਿੰਦੇ ਏਕ ਨਾਮ ਦੀਓ ਮਨ ਮੰਤਾ ਬਿਨਸ ਨ ਕਤਹੁ ਜਾਤ। ਏਕ ਨਾਮ ਦੀਓ ਮਨ ਮੰਤਾ, ਤੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਇੱਕ ਨਾਮ ਦਿੱਤਾ ਸਾਡੇ ਮਨ ਦੇ ਵਿੱਚ ਮੰਤਰ ਦੇ ਰੂਪ 'ਚ। ਔਰ ਕਹਿੰਦੇ ਬਿਨਸ ਨ ਕਤਹੁ ਜਾਤ, ਜਿਹੜਾ ਮਹਾਰਾਜ ਕਹਿੰਦੇ ਨਾ ਤੇ ਬਿਨਸ਼ਦਾ ਹੀ ਆ ਨਾ ਕਿਤੇ ਜਾਂਦਾ ਹੀ ਆ, ਐਸਾ ਨਾਮ ਰੂਪੀ ਮੰਤਰ ਬਖਸ਼ਿਆ ਹੈ। ਕਹਿੰਦੇ ਸਤਿਗੁਰ ਪੂਰਾ ਕੀਨੀ ਦਾਤ, ਹਰ ਹਰ ਨਾਮ ਦਿਓ ਕੀਰਤਨ ਕੋ ਭਈ ਹਮਾਰੀ ਗਾਤ। ਰਹਾਉ। ਸਤਿਗੁਰ ਪੂਰਾ ਕੀਨੀ ਦਾਤ, ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਇੱਕ ਦਾਤ ਦਿੱਤੀ ਹੈ। ਕਿਹੜੀ? ਕਹਿੰਦੇ ਹਰ ਹਰ ਨਾਮ ਦਿਓ ਕੀਰਤਨ ਕੋ, ਹਰੀ ਹਰੀ ਜੀ ਦਾ ਨਾਮ ਬਖਸ਼ਿਆ ਸਾਨੂੰ ਕੀਰਤਨ ਕਰਨ ਦੇ ਲਈ ਗੁਰੂ ਮਹਾਰਾਜ ਜੀਆਂ ਨੇ। ਔਰ ਇਸ ਦੇ ਫਲਸਰੂਪ ਮਹਾਰਾਜ ਕਹਿੰਦੇ ਭਈ ਹਮਾਰੀ ਗਾਤ, ਅਰਥਾਤ ਕਿ ਸਾਡੀ ਗਤੀ ਹੋਈ, ਸਾਡੀ ਖਲਾਸੀ ਹੋਈ, ਮੁਕਤੀ ਹੋਈ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਅੰਗੀਕਾਰ ਕੀਓ ਪ੍ਰਭ ਆਪਣੈ ਭਗਤਨ ਕੀ ਰਾਖੀ ਪਾਤ। ਨਾਨਕ ਚਰਨ ਗਹੇ ਪ੍ਰਭ ਆਪਣੇ ਸੁਖ ਪਾਇਓ ਦਿਨ ਰਾਤ। ਅੰਗੀਕਾਰ ਕੀਓ ਪ੍ਰਭ ਆਪਣੇ, ਅਰਥਾਤ ਕਿ ਸਾਡੇ ਆਪਣੇ ਪ੍ਰਭੂ ਪਰਮੇਸ਼ਰ ਜੀ ਨੇ, ਮਾਲਕ ਸੁਆਮੀ ਜੀ ਨੇ ਸਾਡਾ ਅੰਗੀਕਾਰ ਕੀਤਾ, ਭਾਵ ਕਿ ਸਾਡਾ ਪੱਖ ਕੀਤਾ।
ਔਰ ਇਸ ਤਰੀਕੇ ਦੇ ਨਾਲ ਭਗਤਨ ਕੀ ਰਾਖੀ ਪਾਤਿ, ਅਰਥਾਤ ਕਿ ਸਾਡੀ ਆਪਣੇ ਭਗਤਾਂ ਦੀ ਲਾਜ ਪੱਤ ਰੱਖੀ ਪਰਮੇਸ਼ਰ ਜੀ ਨੇ ਆਪ ਹੀ। ਨਾਨਕ ਚਰਨ ਗਹੇ ਪ੍ਰਭ ਆਪਣੇ, ਅਰਥਾਤ ਕਿ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਆਪਣੇ ਪ੍ਰਭੂ ਪਰਮੇਸ਼ਰ ਅਥਵਾ ਮਾਲਕ ਸੁਆਮੀ ਜੀ ਦੇ ਚਰਨ ਪਕੜਨੇ ਕੀਤੇ ਹਨ। ਔਰ ਇਸ ਦੇ ਫਲਸਰੂਪ ਮਹਾਰਾਜ ਕਹਿੰਦੇ ਸੁਖ ਪਾਇਓ ਦਿਨ ਰਾਤ, ਅਰਥਾਤ ਕਿ ਦਿਨ ਰਾਤ ਸਦੀਵੀ ਰੂਪ ਦੇ ਵਿੱਚ ਸੁਖ ਪਾਉਣਾ ਕੀਤਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਪਰ ਹਰਨਾ ਲੋਭ ਝੂਠ ਨਿੰਦ ਇਵ ਹੀ ਕਰਤ ਗੁਦਾਰੀ। ਮ੍ਰਿਗ ਤ੍ਰਿਸ਼ਨਾ ਆਸ ਮਿਥਿਆ ਮੀਠੀ ਇਹ ਟੇਕ ਮਨਹਿ ਸਾਧਾਰੀ। ਪਰ ਹਰਨਾ ਲੋਭ ਝੂਠ ਨਿੰਦ ਇਵ ਹੀ ਕਰਤ ਗੁਦਾਰੀ। ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਅਗਿਆਨੀ ਜੀਵਾਂ ਨੇ ਪਰਾਏ ਧਨ ਨੂੰ ਚੁਰਾਉਣਾ ਕੀਤਾ। ਪਰ ਹਰਨਾ ਲੋਭ ਝੂਠ ਨਿੰਦ, ਲੋਭ ਲਾਲਚ ਕਰਨਾ ਕੀਤਾ, ਝੂਠ ਬੋਲਣਾ ਕੀਤਾ, ਨਿੰਦਿਆ ਕਰਨੀ ਕੀਤੀ ਹੈ ਲੋਕਾਂ ਦੇ। ਔਰ ਮਹਾਰਾਜ ਕਹਿੰਦੇ ਇਵ ਹੀ ਕਰਤ ਗੁਦਾਰੀ, ਇਸ ਤਰੀਕੇ ਦੇ ਨਾਲ ਹੀ ਅਸੀਂ ਆਪਣੀ ਆਰਜਾ ਗੁਜ਼ਾਰਨੀ ਕੀਤੀ, ਉਮਰ ਬਿਤਾਉਣੀ ਕੀਤੀ ਹੈ। ਕਹਿੰਦੇ ਮ੍ਰਿਗ ਤ੍ਰਿਸ਼ਨਾ ਆਸ ਮਿਥਿਆ ਮੀਠੀ ਇਹ ਟੇਕ ਮਨਹਿ ਸਾਧਾਰੀ। ਮ੍ਰਿਗ ਤ੍ਰਿਸ਼ਨਾ ਆਸ ਮਿਥਿਆ ਮੀਠੀ, ਮਿਰਗ ਤ੍ਰਿਸ਼ਨਾ ਵਾਂਗੂ ਮਹਾਰਾਜ ਕਹਿੰਦੇ ਆ ਜਿਹੜੀਆਂ ਮਿਥਿਆ ਆਸਾਂ ਨੇ ਨਾ, ਝੂਠੀਆਂ ਆਸਾਂ, ਇਹਨਾਂ ਨੂੰ ਅਸੀਂ ਮਿੱਠੀਆਂ ਕਰਕੇ ਮੰਨਿਆ। ਇਹ ਟੇਕ ਮਨਹਿ ਸਾਧਾਰੀ, ਇਹਨਾਂ ਸਾਰੀਆਂ ਬੁਰੀਆਂ ਚੀਜ਼ਾਂ ਦੀ ਟੇਕ ਆਪਣੇ ਮਨ ਦੇ ਵਿੱਚ ਧਾਰਨ ਕਰਨੀ ਕੀਤੀ ਹੈ। ਇਹਨਾਂ ਬੁਰੀਆਂ ਚੀਜ਼ਾਂ ਦੀ ਮਹਾਰਾਜ ਕਹਿੰਦੇ ਓਟ ਲੈਣੀ ਕੀਤੀ ਅਸੀਂ। ਕਹਿੰਦੇ ਸਾਕਤ ਕੀ ਆਵਰਦਾ ਜਾਏ ਬ੍ਰਿਥਾਰੀ, ਜੈਸੇ ਕਾਗਦ ਕੇ ਭਾਰ ਮੂਸਾ ਟੂਕ ਗਵਾਵਤ ਕਾਮ ਨਹੀਂ ਗਾਵਾਰੀ। ਰਹਾਉ। ਸਾਕਤ ਕੀ ਅਵਰਦਾ ਜਾਏ ਬ੍ਰਿਥਾਰੀ। ਤੇ ਮਹਾਰਾਜ ਕਹਿੰਦੇ ਸ਼ਕਤੀ ਦੇ ਉਪਾਸ਼ਕਾਂ, ਸਾਕਤਾਂ ਦੀ, ਮਾਇਆ ਧਾਰੀਆਂ ਦੀ, ਮਾਦਾ ਪ੍ਰਸਤਾਂ ਦੀ ਜਿਹੜੀ ਆਵਰਦਾ ਨਾ ਉਮਰ ਹੈ, ਉਹਦਾ ਉਹ ਬੇਅਰਥ ਹੀ ਗੁਜ਼ਰੀ ਜਾਂਦੀ ਹੈ, ਫਜ਼ੂਲ ਹੀ ਗੁਜ਼ਰੀ ਜਾਂਦੀ ਹੈ। ਕਿਵੇਂ? ਕਹਿੰਦੇ ਜੈਸੇ ਕਾਗਦ ਕੇ ਭਾਰ ਮੂਸਾ ਟੂਕ ਗਵਾਵਤ, ਜਿਵੇਂ ਕਾਗਜ਼ ਦੀਆਂ ਪੰਡਾਂ ਚੂਹਾ ਟੁੱਕ ਟੁੱਕ ਕੇ ਗਵਾ ਦਿੰਦਾ ਹੈ ਨਾ, ਕਾਮ ਨਹੀਂ ਗਵਾਰੀ। ਤੇ ਮਹਾਰਾਜ ਕਹਿੰਦੇ ਉਹਦੇ ਗਵਾਰ ਦੇ ਬੇਸਮਝ ਦੇ ਕਿਸੇ ਕੰਮ ਵੀ ਨਹੀਂ। ਐਵੇਂ ਬੰਦਾ ਵੀ ਫਜ਼ੂਲ ਹੀ ਵਿਕਾਰਾਂ ਦੇ ਵਿੱਚ ਆਪਣੀ ਉਮਰ ਗਵਾ ਦਿੰਦਾ ਹੈ ਸਾਰੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਕਰ ਕਿਰਪਾ ਪਾਰ ਹਮ ਸੁਆਮੀ ਇਹ ਬੰਧਨ ਛੁਟਕਾਰੀ।
ਬੂਡਤ ਅੰਧ ਨਾਨਕ ਪ੍ਰਭ ਕਾਢਤ ਸਾਧ ਜਨਾ ਸੰਗਾਰੀ। ਕਰ ਕਿਰਪਾ ਪਾਰ ਹਮ ਸੁਆਮੀ, ਅਰਥਾਤ ਕਿ ਪਾਰ ਬ੍ਰਹਮ ਸੁਆਮੀ ਜੀ ਸਾਡੇ ਤੇ ਕਿਰਪਾ ਕਰਨੀ ਕਰੋ। ਕਹਿੰਦੇ ਇਹ ਬੰਧਨ ਛੁਟਕਾਰੀ ਤੇ ਸਾਨੂੰ ਇਹਨਾਂ ਬੰਧਨਾਂ ਤੋਂ ਛਡਾਉਣਾ ਕਰੋ ਮਹਾਰਾਜ ਜੀਓ। ਕਹਿੰਦੇ ਬੂਡਤ ਅੰਧ ਨਾਨਕ ਪ੍ਰਭ ਕਾਢਤ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਪ੍ਰਭੂ ਪਰਮੇਸ਼ਰ ਜੀ ਨੇ, ਮਾਲਕ ਸੁਆਮੀ ਜੀ ਨੇ ਸਾਨੂੰ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਅੰਧ ਅਰਥਾਤ ਅੰਨਿਆਂ ਜਾਂ ਅਗਿਆਨੀਆਂ ਨੂੰ ਡੁੱਬਦਿਆਂ ਹੋਇਆਂ ਨੂੰ ਕੱਢਣਾ ਕੀਤਾ ਹੈ। ਕਿਵੇਂ? ਕਹਿੰਦੇ ਸਾਧ ਜਨਾ ਸੰਗਾਰੀ, ਸਾਧੂਆਂ ਦਾ ਸੰਗ ਬਖਸ਼ ਕੇ ਸਾਨੂੰ ਸੰਸਾਰ ਰੂਪੀ ਸਮੁੰਦਰ ਚੋਂ ਮਹਾਰਾਜ ਜੀ ਨੇ ਕੱਢਣਾ ਕੀਤਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ ਸੀਤਲ ਤਨ ਮਨ ਛਾਤੀ। ਰੂਪ ਰੰਗ ਸੂਖ ਤਨ ਜੀ ਕਾ ਪਾਰ ਹਮ ਮੋਰਾ ਜਾਤੀ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਅਰਥਾਤ ਕਿ ਆਪਣੇ ਪ੍ਰਭੂ ਪਰਮੇਸ਼ਰ ਮਾਲਕ ਸੁਆਮੀ ਜੀ ਨੂੰ ਸਿਮਰ ਸਿਮਰ ਕੇ ਚੇਤੇ ਕਰ ਕਰਕੇ ਮਹਾਰਾਜ ਕਹਿੰਦੇ ਸੀਤਲ ਤਨ ਮਨ ਛਾਤੀ, ਸਾਡਾ ਤਨ ਵੀ ਸਾਡਾ ਮਨ ਵੀ ਐਨ ਸ਼ੀਤਲ ਅਰਥਾਤ ਠੰਡਾ ਠਾਰ ਹੋ ਗਿਆ। ਸਾਡੀ ਛਾਤੀ ਅਥਵਾ ਹਿਰਦੇ ਦੇ ਵਿੱਚ ਵੀ ਠੰਡ ਪਈ ਹੈ। ਕਹਿੰਦੇ ਰੂਪ ਰੰਗ ਸੂਖ ਧਨ ਜੀ ਕਾ, ਸਾਡਾ ਰੂਪ ਵੀ ਉਹ ਪਾਰ ਬ੍ਰਹਮ ਪਰਮੇਸ਼ਰ ਹੀ ਆ, ਸਾਡਾ ਰੰਗ ਵੀ ਪਾਰ ਬ੍ਰਹਮ ਪਰਮੇਸ਼ਰ ਹੀ ਹੈ, ਸਾਡਾ ਸੁੱਖ ਵੀ, ਸਾਡੇ ਜੀ ਦਾ ਧਨ, ਸਾਡੀ ਰੂਹ ਦਾ ਧਨ ਜਾਂ ਦੌਲਤ ਵੀ ਉਹ ਪਾਰ ਬ੍ਰਹਮ ਪਰਮੇਸ਼ਰ ਹੀ ਹੈ। ਔਰ ਮਹਾਰਾਜ ਕਹਿੰਦੇ ਪਾਰ ਬ੍ਰਹਮ ਮੋਰਾ ਜਾਤੀ, ਤੇ ਸਾਡੀ ਜਾਤ ਵੀ ਉਹ ਪਾਰ ਬ੍ਰਹਮ ਪਰਮੇਸ਼ਰ ਹੀ ਆ। ਪਾਤਸ਼ਾਹ ਕਹਿੰਦੇ ਕਹਿੰਦੇ ਰਸਨਾ ਰਾਮ ਰਸਾਇਨ ਮਾਤੀ, ਰੰਗ ਰੰਗੀ ਰਾਮ ਆਪਣੇ ਕੈ ਚਰਨ ਕਮਲ ਨਿਧ ਥਾਤੀ। ਰਹਾਉ। ਰਸਨਾ ਰਾਮ ਰਸਾਇਨ ਮਾਤੀ, ਤੇ ਸਾਡੀ ਜਿਹੜੀ ਰਸਨਾ ਹੈ ਨਾ, ਜਿਹੜੀ ਜੀਭ ਆ, ਮਹਾਰਾਜ ਕਹਿੰਦੇ ਰਸਾਂ ਦੇ ਘਰ ਰਾਮ ਜੀ ਦੇ ਨਾਮ ਦੇ ਵਿੱਚ ਐਨ ਮਸਤ ਹੋ ਗਈ ਨਾਮ ਜਪ ਜਪ ਕੇ। ਕਹਿੰਦੇ ਰੰਗ ਰੰਗੀ ਰਾਮ ਆਪਣੇ ਕੈ, ਤੇ ਸਾਡੀ ਰਸਨਾ ਮਹਾਰਾਜ ਕਹਿੰਦੇ ਆਪਣੇ ਰਾਮ ਦੇ ਰੰਗ ਦੇ ਵਿੱਚ ਰੰਗੀ ਗਈ, ਪ੍ਰੇਮ ਦੇ ਵਿੱਚ ਰੰਗੀ ਗਈ। ਔਰ ਚਰਨ ਕਮਲ ਨਿਧ ਥਾਤੀ, ਅਰਥਾਤ ਕਿ ਹਰੀ ਪਰਮੇਸ਼ਰ ਜੀ ਦੇ ਜਿਹੜੇ ਕਮਲ ਦੇ ਫੁੱਲਾਂ ਵਰਗੇ ਚਰਨ ਹਨ, ਉਹੀ ਮਹਾਰਾਜ ਕਹਿੰਦੇ ਸਾਡੀ ਨਿਧੀਆਂ ਰੂਪ ਥੈਲੀ ਆ, ਨਿਧ ਥਾਤੀ ਸਾਡੀ ਨਾਮ ਦਾ ਖਜ਼ਾਨਾ ਰੂਪ ਥੈਲੀ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਿਸ ਕਾ ਸਾਥ ਤਿਨ ਹੀ ਰਖ ਲੀਆ ਪੂਰਨ ਪ੍ਰਭ ਕੀ ਪਾਤੀ।
ਮੇਲ ਲਿਓ ਆਪੇ ਸੁਖ ਦਾਤਾ, ਨਾਨਕ ਹਰ ਰਾਖੀ ਪਾਤੀ। ਜਿਸ ਕਾ ਸਾ ਤਿਨ ਹੀ ਰਖ ਲੀਆ। ਜਿਹੜੇ ਪਰਮੇਸ਼ਰ ਦੇ ਅਸੀਂ ਦਾਸ ਸੇਵਕ ਸਾਂ, ਉਸੇ ਪਾਰ ਬ੍ਰਹਮ ਪਰਮੇਸ਼ਰ ਨੇ ਹੀ ਸਾਨੂੰ ਰੱਖਣਾ ਕੀਤਾ ਹੈ। ਕਿਵੇਂ? ਪੂਰਨ ਪ੍ਰਭ ਕੀ ਭਾਤੀ। ਉਹ ਪੂਰਨ ਪ੍ਰਭੂ ਪਰਮੇਸ਼ਰ ਨੇ ਪੂਰਨ ਪ੍ਰਭੂ ਦੀ ਭਾਂਤ ਹੀ ਸਾਨੂੰ ਰੱਖਣਾ ਕੀਤਾ ਹੈ। ਪੂਰਨ ਮਾਲਕ ਨੇ, ਪੂਰਨ ਸੁਆਮੀ ਨੇ ਪੂਰਨ ਸੁਆਮੀ ਵਾਂਗ ਹੀ ਸਾਨੂੰ ਰੱਖਣਾ ਕੀਤਾ ਹੈ। ਕਹਿੰਦੇ ਮੇਲ ਲਿਓ ਆਪੇ ਸੁਖ ਦਾਤਾ, ਤੇ ਸੁੱਖਾਂ ਦੀ ਦਾਤ ਕਰਨੇ ਵਾਲੇ ਹਰੀ ਪਰਮੇਸ਼ਰ ਨੇ ਆਪ ਹੀ ਸਾਨੂੰ ਤਰੁੱਠ ਕੇ ਆਪਣੇ ਚਰਨਾਂ ਦੇ ਨਾਲ ਮੇਲ ਲਿਆ। ਕਹਿੰਦੇ ਨਾਨਕ ਹਰ ਰਾਖੀ ਪਾਤੀ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਇਸ ਤਰੀਕੇ ਦੇ ਨਾਲ ਹਰੀ ਪਰਮੇਸ਼ਰ ਜੀ ਨੇ ਸਾਡੀ ਲਾਜ ਪੱਤ ਰੱਖੀ, ਇੱਜ਼ਤ ਪੱਤ ਰੱਖੀ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮ ਮਾਰਾ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਜਿੰਨੇ ਵੀ ਜਮਾਂ ਦੇ ਦੂਤ ਵਗੈਰਾ ਨੇ, ਸਾਡੇ ਦੁਸ਼ਮਣ ਵਗੈਰਾ ਨੇ, ਇਹ ਸਾਰੇ ਤੁਹਾਡਾ ਕਰਕੇ ਹੀ ਸਾਥੋਂ ਨਿਵਰਤ ਹੋਏ ਹਨ, ਸਾਥੋਂ ਦੂਰ ਹੋਏ ਹਨ। ਪ੍ਰਗਟ ਪ੍ਰਤਾਪ ਤੁਮਾਰਾ, ਤੇ ਤੁਹਾਡਾ ਪ੍ਰਤਾਪ ਮਾਨੋ ਪ੍ਰਗਟ ਹੋਇਆ ਹੈ, ਤੁਹਾਡਾ ਤੇਜ ਹੀ ਪ੍ਰਤੱਖ ਹੋਇਆ ਹੈ, ਜਿਹੜੇ ਦੂਤ ਦੁਸ਼ਮਣ ਸਾਥੋਂ ਦੂਰ ਹੋਏ ਹਨ। ਕਹਿੰਦੇ ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮ ਮਾਰਾ। ਤੇ ਜਿਹੜਾ ਜਿਹੜਾ ਵੀ ਤੁਹਾਡੇ ਭਗਤਾਂ ਨੂੰ ਦੁਖੀ ਕਰਨਾ ਕਰਦਾ ਹੈ ਨਾ, ਉਹਨਾਂ ਨੂੰ ਤੁਸੀਂ ਤਤਕਾਲ ਅਰਥਾਤ ਤੁਰੰਤ ਹੀ ਮਾਰ ਦਿੰਦੇ ਹੋ। ਕਹਿੰਦੇ ਨਿਰਖਾਉ ਤੁਮਰੀ ਓਰ ਹਰ ਨੀਤ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਧਰ ਹੋ ਮੀਤ। ਰਹਾਉ। ਨਿਰਖਾਉ ਤੁਮਰੀ ਓਰ ਹਰ ਨੀਤ। ਹਰੀ ਪਰਮੇਸ਼ਰ ਜੀ, ਅਸੀਂ ਤਾਂ ਨਿੱਤ ਹੀ ਸਦਾ ਹੀ ਤੁਹਾਡੀ ਓਰ ਨਿਰਖਦੇ ਹਾਂ, ਤੁਹਾਡੇ ਚਰਨਾਂ ਵੱਲ ਤੱਕਦੇ ਹਾਂ। ਮੁਰਾਰ ਸਹਾਇ ਹੋ ਦਾਸ ਕੋ, ਅਰਥਾਤ ਕਿ ਮੁਰ ਰਾਖਸ਼ ਦੇ ਵੈਰੀ ਅਕਾਲ ਪੁਰਖ ਵਾਹਿਗੁਰੂ ਜੀ, ਆਪਣੇ ਦਾਸਾਂ ਦੇ ਸਹਾਈ ਹੋਵੋ, ਅੰਗੀਕਾਰ ਹੋਵੋ, ਮਦਦਗਾਰ ਹੋਵੋ। ਔਰ ਕਰ ਗਹਿ ਉਧਰ ਮੀਤ, ਸਾਨੂੰ ਸੰਸਾਰ ਰੂਪੀ ਸਮੁੰਦਰ ਦੇ ਵਿੱਚੋਂ ਸਾਡਾ ਹੱਥ ਫੜ ਕੇ ਸਾਨੂੰ ਉਧਾਰ ਨਾ ਕਰੋ ਹੇ ਮਿੱਤਰ ਜੀ, ਹਰੀ ਪਰਮੇਸ਼ਰ ਜੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸੁਣੀ ਬੇਨਤੀ ਠਾਕੁਰ ਮੇਰਾ, ਖਸਮਾਂ ਨਾ ਕਰ ਆਪ।
ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਸੁਣੇ ਬੇਨਤੀ ਠਾਕੁਰ ਮੇਰਾ। ਮਹਾਰਾਜ ਕਹਿੰਦੇ ਸਾਡੇ ਮਾਲਕ ਜੀ ਨੇ, ਸਾਡੇ ਸੁਆਮੀ ਜੀ ਨੇ ਸਾਡੀ ਬੇਨਤੀ, ਅਰਦਾਸ, ਜੋਦੜੀ, ਫਰਿਆਦ ਸੁਣਨੀ ਕੀਤੀ ਹੈ। ਪਰ ਖਸਮਾਨਾ ਕਰ ਆਪ, ਆਪ ਹੀ ਸਾਡਾ ਖਸਮਾਨਾ ਕਰਨਾ ਕੀਤਾ, ਖਸਮ ਵਾਲਾ ਫਰਜ਼ ਨਿਭਾਉਣਾ ਕੀਤਾ ਸਾਡੇ ਪ੍ਰਤੀ। ਕਹਿੰਦੇ ਨਾਨਕ ਆਨੰਦ ਭਏ ਦੁਖ ਭਾਗੇ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਆਨੰਦ ਅਵਸਥਾ ਦੀ ਪ੍ਰਾਪਤੀ ਹੋਈ ਤੇ ਸਾਡੇ ਦੁੱਖ ਦਰਦ ਸਾਰੇ ਭੱਜ ਗਏ, ਦੌੜ ਗਏ। ਕਹਿੰਦੇ ਸਦਾ ਸਦਾ ਹਰ ਜਾਪ, ਤੇ ਅਸੀਂ ਸਦਾ ਸਦਾ ਦੇ ਲਈ ਹਰੀ ਪਰਮੇਸ਼ਰ ਜੀ ਦੇ ਨਾਮ ਦਾ ਜਾਪ ਕਰਨਾ ਕੀਤਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਚਤੁਰ ਦਿਸ਼ਾ ਕੀਨੋ ਬਲ ਆਪਣਾ। ਮਹਾਰਾਜ ਕਹਿੰਦੇ ਚੌਹਾਂ ਦਿਸ਼ਾਵਾਂ ਦੇ ਵਿੱਚ ਹੀ, ਪੂਰਬ, ਪੱਛਮ, ਉੱਤਰ, ਦੱਖਣ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣਾ ਬਲ, ਆਪਣੀ ਸ਼ਕਤੀ ਵਰਤਾਉਣੀ ਕੀਤੀ ਹੈ। ਔਰ ਸਿਰ ਉੱਪਰ ਕਰ ਧਾਰਿਓ, ਆਪਣੇ ਦਾਸਾਂ ਦੇ ਸਿਰ ਦੇ ਉੱਪਰ ਹਰੀ ਪਰਮੇਸ਼ਰ ਜੀ ਨੇ ਆਪਣਾ ਕਰ ਧਾਰਨ ਕੀਤਾ, ਹੱਥ ਰੱਖਣਾ ਕੀਤਾ, ਮਿਹਰ ਦਾ ਹੱਥ। ਕਹਿੰਦੇ ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਤੇ ਕਿਰਪਾ ਦ੍ਰਿਸ਼ਟੀ ਦੇ ਨਾਲ ਸਾਡਾ ਅਵਲੋਕਨ ਕਰਨਾ ਕੀਤਾ, ਸਾਡੇ ਵੱਲ ਤੱਕਣਾ ਕੀਤਾ ਔਰ ਇਸ ਤਰੀਕੇ ਦੇ ਨਾਲ ਆਪਣੇ ਦਾਸਾਂ ਦਾ ਦੁੱਖ ਦੂਰ ਕਰਨਾ ਕੀਤਾ ਹਰੀ ਪਰਮੇਸ਼ਰ ਜੀ ਨੇ। ਕਹਿੰਦੇ ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ, ਦਇਆਲ ਪੁਰਖ ਬਖਸੰਦ। ਰਹਾਉ। ਹਰ ਜਨ ਰਾਖੇ ਗੁਰ ਗੋਬਿੰਦ, ਸ੍ਰਿਸ਼ਟੀ ਦੇ ਰਾਜੇ ਗੋਬਿੰਦ ਗੁਰੂ ਜੀ ਨੇ ਹਰੀਜਨਾਂ ਦੀ ਰਾਖੀ ਕੀਤੀ, ਆਪਣੇ ਦਾਸਾਂ ਦੀ ਰਾਖੀ ਕਰਨੀ ਕੀਤੀ ਹੈ। ਕਹਿੰਦੇ ਕੰਠ ਲਾਏ ਅਵਗੁਣ ਸਭ ਮੇਟੇ, ਤੇ ਗਲ ਦੇ ਨਾਲ ਲਾ ਕੇ ਉਹਨਾਂ ਦੇ ਸਾਰੇ ਔਗਣ ਵਿਕਾਰ ਮੇਟ ਦਿੱਤੇ। ਦਇਆਲ ਪੁਰਖ ਬਖਸ਼ੰਦ, ਤੇ ਦਇਆ ਦਾ ਘਰ ਅਕਾਲ ਪੁਰਖ ਵਾਹਿਗੁਰੂ ਬਖਸ਼ਣਹਾਰ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜੋ ਮੰਗਹਿ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ।
ਨਾਨਕ ਦਾਸ ਮੁਖ ਤੇ ਜੋ ਬੋਲੈ ਈਹਾ ਊਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਮਹਾਰਾਜ ਕਹਿੰਦੇ ਜੋ ਵੀ ਆਪਣੇ ਮਾਲਕ ਸੁਆਮੀ ਜੀ ਤੋਂ ਮੰਗਣਾ ਕਰਦੇ ਹਾਂ, ਸੋਈ ਸੋਈ ਦੇਵੈ, ਉਹ ਸੋਈ ਸੋਈ ਹੀ ਦੇਣਾ ਕਰਦਾ ਹੈ ਆਪਣੇ ਦਾਸਾਂ ਨੂੰ। ਕਹਿੰਦੇ ਨਾਨਕ ਦਾਸ ਮੁਖ ਤੇ ਜੋ ਬੋਲੈ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਹਰੀ ਪਰਮੇਸ਼ਰ ਜੀ ਦੇ ਦਾਸ ਅਥਵਾ ਸੇਵਕ ਜੋ ਵੀ ਆਪਣੇ ਮੁਖਾਰਬਿੰਦ ਤੋਂ ਬੋਲਣਾ ਕਰਦੇ ਹਨ, ਕਹਿੰਦੇ ਈਹਾ ਊਹਾ ਸੱਚ ਹੋਵੈ, ਉਹ ਇੱਥੇ ਇਸ ਲੋਕ ਦੇ ਵਿੱਚ ਵੀ ਤੇ ਉੱਥੇ ਅਰਥਾਤ ਪਰਲੋਕ ਦੇ ਵਿੱਚ ਵੀ ਸੱਚ ਹੋ ਨਿਬੜਦਾ। ਕਹਿੰਦੇ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ ਈਹਾ ਊਹਾ ਸੱਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।